ਵਿਕਰਮਜੀਤ ਸਿੰਘ majithia ਦੀ ਧਰਮ ਪਤਨੀ ਦੇ ਉੱਤੇ ਵੀ ਸ਼ਿਕੰਜਾ ਕੱਸ ਦਿੱਤਾ ਤੇ ਉਸਦੇ ਜਿਹੜਾ ਰਿਸ਼ਤੇਦਾਰ ਆ, ਰਿਸ਼ਤੇਦਾਰੀ ਦੇ ਵਿੱਚ ਸਾਲਾ ਲੱਗਦਾ, ਉਸ ਦੇ ਉੱਤੇ ਵੀ ਸ਼ਿਕੰਜਾ ਕੱਸ ਦਿੱਤਾ। ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਸਖਤ ਹੋ ਗਈ ਹੈ ਵਿਕਰਮਜੀਤ ਸਿੰਘ majithia ਦੇ ਉੱਤੇ। ਤੁਹਾਨੂੰ ਦੱਸ ਦਿੰਨੇ ਆ, ਲੰਮੀਆਂ ਡਾਰਾਂ ਗੱਡੀ ਦੀਆਂ ਵਿਜੀਲੈਂਸ ਦੀਆਂ ਘੁੰਮ ਗਈਆਂ ਬੀਬਾ ganievekaurmajithia ਵੱਲ। Punjab ਦੀ ਰਾਜਨੀਤੀ ਫੇਰ ਇੱਕ ਵਾਰ, ਭਾਵੇਂ ਮੌਸਮ ਦਾ ਜਿਹੜਾ ਤਾਪਮਾਨ ਆ ਉਹ ਡਿੱਗ ਗਿਆ, ਪਰ ਰਾਜਨੀਤੀ ਦਾ ਪਾਰਾ ਫਿਰ ਚੜ੍ਹ ਗਿਆ ਹੈ, ਕਿਉਂਕਿ ਜਿੱਥੇ ਵਿਕਰਮਜੀਤ ਸਿੰਘ majithia ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਉਸ ਨੂੰ ਬਾਹਰ ਲਿਆਉਣ ਦੀਆਂ ਵਕੀਲਾਂ ਵੱਲੋਂ, ਅਕਾਲੀ ਦਲ ਦੇ ਵੱਡੇ ਲੀਡਰਾਂ ਵੱਲੋਂ ਪੂਰੀਆਂ ਜਿਹੜੀਆਂ ਚਾਰਾਜੋਈਆਂ ਕੀਤੀਆਂ ਜਾ ਰਹੀਆਂ ਤੇ ਉੱਥੇ ਹੁਣ ਵਿਕਰਮਜੀਤ ਸਿੰਘ majithia ਦਾ ਪਰਿਵਾਰ ਵੀ ਕੜਿੱਕੀ ਦੇ ਵਿੱਚ ਫਸਾ ਲਿਆ, ਕਿਉਂਕਿ ਜਿਹੜਾ ਦੇਣ ਲੈਣ ਹੋਇਆ ਉਹਨਾਂ ਦੇ ਵਿੱਚ ਉਸ ਦੀ ਧਰਮ ਪਤਨੀ, ਉਸ ਦਾ ਜਿਹੜਾ ਰਿਸ਼ਤੇਦਾਰ ਆ, ਉਹ ਸਾਰੇ ਵਿੱਚ ਸ਼ਾਮਲ ਸੀ। ਕਿਉਂਕਿ ਤੁਹਾਨੂੰ ਦੱਸ ਦਿੰਨੇ ਆ ਕਿ ਜਦੋਂ ਵਿਕਰਮਜੀਤ ਸਿੰਘ majithia 2007 ਤੋਂ ਅਕਾਲੀ ਦਲ ਦੀ ਸਰਕਾਰ ਬਣਦੀ ਆ, ਉਦੋਂ ਮੰਤਰੀ ਬਣਦੇ ਆ ਤੇ ਉਹਨਾਂ ਕੋਲੇ ਸੂਰਜੀ ਊਰਜਾ ਵਾਲਾ ਮਹਿਕਮਾ ਸੀ। ਉਸ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਗੜਬੜੀਆਂ ਜਿਹੜੀਆਂ ਉਹ ਆਖ ਰਹੇ ਆ ਕਿ ਸਾਹਮਣੇ ਆਈਆਂ ਤੇ ਉਹਨਾਂ ਦਾ ਜਿਹੜਾ ਸਾਲਾ ਸੀ ਉਸ ਦੇ ਕੋਲ ਜਿਹੜੀ ਉਹ ਸੋਲਰ ਲੱਗਦੇ ਆ, ਉਹਨਾਂ ਦਾ ਸਿਸਟਮ ਦਾ ਕੋਈ ਠੇਕਾ ਸੀ, ਜਿਸ ਤਰ੍ਹਾਂ ਦੇ ਟੂਲਸ ਬਣਾਉਂਦੇ ਸੀ। ਇਸ ਕਰਕੇ ਮਨਦੀਪ ਸਿੰਘ ਮੰਨਾ ਨੇ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਕਿ ਵਿਕਰਮਜੀਤ ਸਿੰਘ majithia ਜੇਲ੍ਹ ਦੇ ਅੰਦਰ ਆ ਤੇ ਹੁਣ ਅਗਲਾ ਨੰਬਰ ਉਸਦੇ ਪਰਿਵਾਰ ਦਾ ਲੱਗੂਗਾ। ਹਾਲਾਂਕਿ ਕਈ ਕਾਂਗਰਸੀ ਜਿਹੜੇ ਪਹਿਲਾਂ ਵਿਕਰਮਜੀਤ ਸਿੰਘ majithia ਦੀ ਗ੍ਰਿਫਤਾਰੀ ਵੇਲੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਬੀਬਾ ganievekaurmajithia ਮਜੀਠੇ ਤੋਂ ਮੌਜੂਦਾ ਐਮਐਲਏ ਆ, ਇਸ ਕਰਕੇ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਉਹ ਚੁਣੀ ਹੋਈ ਨੁਮਾਇੰਦਾ, ਤੇ ਉਹਨਾਂ ਦੇ ਨਾਲ ਵੀ ਜਦੋਂ ਵਿਕਰਮਜੀਤ ਸਿੰਘ majithia ਦੇ ਘਰੇ ਵਿਜੀਲੈਂਸ ਨੇ ਰੇਡ ਕੀਤੀ ਸੀ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ, ਉਦੋਂ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ। ਇਸ ਕਰਕੇ ਚਰਨਜੀਤ ਚੰਨੀ, ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਹਾਲਾਂਕਿ ਬਾਜਵਾ ਨੇ ਬਾਅਦ 'ਚ ਸਪਸ਼ਟ ਕਰ ਦਿੱਤਾ ਸੀ ਕਿ ਉਹਨਾਂ ਨੇ ਸਿਰਫ ganievekaurmajithia ਦੇ ਲਈ ਜਿਹੜੀ ਆਪਣੀ ਜਿਹੜੀ ਇੱਕ ਪੋਸਟ ਪਾਈ ਸੀ, ਨਾ ਕਿ ਵਿਕਰਮਜੀਤ majithia। ਉਹਨਾਂ ਨੇ ਕਿਹਾ ਕਿ ਜੇਕਰ majithia ਕਸੂਰਵਾਰ ਆ ਤੇ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਲੋਕ ਪੁਰਾਣੀਆਂ ਵੀਡੀਓ, ਜਦੋਂ ਪ੍ਰਤਾਪ ਸਿੰਘ ਬਾਜਵਾ 2017 ਤੋਂ ਪਹਿਲਾਂ ਜਦੋਂ ਕਾਂਗਰਸ ਦੇ ਪ੍ਰਧਾਨ ਸੀ, ਉਦੋਂ ਉਹਨਾਂ ਦਾ ਇੱਕ ਵਾਇਰਲ ਹੋਇਆ ਸੀ ਕਾਫੀ ਜ਼ਿਆਦਾ ਬਿਆਨ ਕਿ ਅਸੀਂ ਤਿੰਨ ਜਿਹੜੇ ਬੰਦੇ ਆ ਉਹ ਮਾਰ ਕੀਤੇ ਆ, ਜਿਨ੍ਹਾਂ ਦੇ ਵਿੱਚ ਤੋਤਾ ਸਿੰਘ, ਬਿਕਰਮਜੀਤ majithia ਤੇ ਇੱਕ ਹੋਰ ਅਕਾਲੀ ਲੀਡਰ ਵੱਡੇ ਦਾ ਨਾਮ ਲੈਂਦੇ ਸੀ ਕਿ ਇਹਨਾਂ ਨੂੰ ਤਰਨ ਤਾਰਨ ਵਾਲੇ ਸੀਆਈਏ ਸਟਾਫ, ਕਿਉਂਕਿ ਤਰਨ ਤਾਰਨ ਦਾ ਸੀਆਈਏ ਸਟਾਫ ਜਦੋਂ punjab ਦੇ ਮਾੜੇ ਦਿਨ ਸੀ ਉਦੋਂ ਇਹ ਮਸ਼ਹੂਰ ਸੀ ਕਿ ਜਿਹੜਾ ਤਰਨ ਤਾਰਨ ਦਾ ਸੀਆਈਏ ਸਟਾਫ ਦੇ ਵਿੱਚ ਜਾ ਵੜਿੰਦਾ ਉਹ ਗੁੰਗੇ ਵੀ ਬੋਲਣ ਲਾ ਦਿੰਦੇ ਆ। ਬਹੁਤ ਨਜਾਇਜ਼ ਮੁੰਡੇ ਕੁੱਟੇ ਜਾਂਦੇ ਸੀ ਉੱਥੇ ਤਰਨ ਤਾਰਨ ਦੇ ਸੀਆਈਏ ਸਟਾਫ ਦੇ ਵਿੱਚ। ਉੱਥੇ ਲਿਆ ਕੇ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਊਗੀ, ਉੱਥੇ ਰਿਮਾਂਡ ਲਿਆ ਜਾਊਗਾ, punjab ਦਾ ਜੋ ਪੈਸਾ ਲੁੱਟਿਆ ਉੱਥੇ ਲਿਆ ਕੇ ਬੁਲਾਇਆ ਜਾਊਗਾ। ਇਹ ਉਦੋਂ ਦਾ ਬਿਆਨ ਸੀ, ਪਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਤੋੜ ਮਰੋੜ ਕੇ ਬਾਜਵਾ ਦੇ ਬਿਆਨ ਨੂੰ ਪੇਸ਼ ਕੀਤਾ ਤੇ ਬਾਅਦ ਦੇ ਵਿੱਚ ਬਾਜਵਾ ਨੇ ਜਿਹੜਾ ਕੇਸ ਵੀ ਕੀਤਾ। ਹਾਲਾਂਕਿ ਹੁਣ ਬੀਬਾ ganievekaurmajithia ਦੇ ਉੱਤੇ ਸਿੱਧਾ ਵਿਜੀਲੈਂਸ ਨੇ ਜਿਹੜਾ ਹੱਥ ਪਾਇਆ, ਉਹਨਾਂ ਨੂੰ ਨੋਟਿਸ ਕੱਢਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬੀਬੀ ganievekaurmajithia ਵੀ ਜੇਲ੍ਹ ਦੇ ਵਿੱਚ ਹੋਣਗੇ? ਪ੍ਰਤਾਪ ਸਿੰਘ ਬਾਜਵਾ ਕੀ ਸਟੈਂਡ ਲੈਣਗੇ ਉਦੋਂ? ਤੇ ਉਦੋਂ ਹੀ ਨਾਲ ਦੀ ਨਾਲ ਗੂੜ੍ਹੇ ਰਿਸ਼ਤੇਦਾਰ ਬਿਕਰਮਜੀਤ ਸਿੰਘ majithia, ਜਿਨ੍ਹਾਂ ਨੇ ਆਮ ਤੌਰ ਤੇ ਵੇਖਿਆ ਜਾਂਦਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਾਵਰ 2012 ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਦੇ ਕੋਲ ਆਈ ਤੇ ਫਿਰ ਸਾਰਾ ਮਾਝੇ ਦਾ ਕੰਟਰੋਲ ਸੀ ਜਿਹੜਾ, ਉਹ ਸਾਰੇ ਦਾ ਸਾਰਾ ਕੰਟਰੋਲ ਫਿਰ ਬਿਕਰਮਜੀਤ majithia ਨੂੰ ਦੇਤਾ। ਹਾਲਾਂਕਿ ਕਈ ਅਕਾਲੀ ਲੀਡਰ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਲੀਡਰ ਆ, ਉਹਨਾਂ ਵੱਲੋਂ ਇਹ ਗੱਲ ਦਾ ਵਿਰੋਧ ਵੀ ਕੀਤਾ ਗਿਆ, ਪਾਰਟੀਆਂ ਵੀ ਛੱਡੀਆਂ। ਡਾਕਟਰ ਰਤਨ ਸਿੰਘ ਅਜਨਾਲਾ ਹੋਵੇ, ਬੁਲਾਰੀਆ ਪਰਿਵਾਰ ਹੋਵੇ, ਸੇਖਵਾਂ ਪਰਿਵਾਰ ਹੋਵੇ, ਬ੍ਰਹਮਪੁਰਾ ਵੀ ਪਹਿਲਾਂ ਪਾਰਟੀ ਛੱਡ ਗਏ ਸੀ। ਇਸ ਕਰਕੇ ਕਈ ਜਿਹੜੇ ਟਕਸਾਲੀ ਅਕਾਲੀ ਲੀਡਰ ਸੀ ਉਹਨਾਂ ਵੱਲੋਂ ਪਾਰਟੀ ਵੀ ਛੱਡੀ ਗਈ। ਪਰ ਹੁਣ ਕੀ ਰਾਹ ਤੇ ਆਉਂਦੀ ਹੈ ਇਹ ਰਾਜਨੀਤੀ, ਕਿਉਂਕਿ ਬਿਕਰਮਜੀਤ ਸਿੰਘ majithia ਦਾ ਜੇਲ੍ਹ ਦੇ ਵਿੱਚ ਜਾਣਾ ਇਸ ਦਾ ਸਿੱਧਾ ਸਿੱਧਾ ਸੰਕੇਤ ਆ ਕਿ ਮਾਝੇ ਦੇ ਵਿੱਚ ਕਰਤਾ ਧਰਤਾ ਸੀ ਬਿਕਰਮਜੀਤ ਸਿੰਘ majithia ਤੇ ਮਾਝਾ ਅਕਾਲੀ ਦਲ ਪਹਿਲਾਂ ਹੀ ਕਾਫੀ ਜ਼ਿਆਦਾ ਹਾਸ਼ੀਏ ਤੇ ਆਇਆ ਹੋਇਆ punjab ਦੀ ਰਾਜਨੀਤੀ ਦੇ ਵਿੱਚ। ਜੇਕਰ ਬਿਕਰਮਜੀਤ majithia ਜੇਲ੍ਹ ਦੇ ਵਿੱਚ ਚਲਾ ਜਾਂਦਾ ਤੇ ਇਸ ਦੇ ਨਾਲ ਅਕਾਲੀ ਦਲ ਨੂੰ ਵੱਡੀ ਸੱਟ ਵੱਜੇਗੀ, ਕਿਉਂਕਿ ਮਾਲਵੇ ਦੇ ਵਿੱਚ ਜਿਹੜਾ ਗੜ੍ਹ ਪੰਥ ਆ, ਬਠਿੰਡਾ, ਸੰਗਰੂਰ, ਬਰਨਾਲਾ, ਫਰੀਦਕੋਟ, ਮੋਗਾ, ਮਾਨਸਾ, ਬੁਢਲਾਡਾ, ਇਹ ਸਾਰੇ ਸ਼ਹਿਰ ਉਹਨਾਂ ਤੋਂ ਜਿਹੜੇ ਜ਼ਿਲ੍ਹੇ ਆਏ ਖੁੱਸ ਗਏ। ਹੁਣ ਮਾਝੇ ਦੇ ਵਿੱਚੋਂ ਆਸ ਵੱਝਦੀ ਸੀ, ਹੁਣ ਮਾਝੇ ਦੇ ਵਿੱਚੋਂ ਵੀ ਜੇਕਰ ਬਿਕਰਮਜੀਤ majithia ਅੰਦਰ ਜਾਂਦੇ ਤੇ ਆਸ ਟੁੱਟ ਜਾਵੇਗੀ।